ਛੋਟੀਆਂ ਬਦਲੀਆਂ ਹੋਈਆਂ ਛੋਟੇ ਪੱਧਰ ਦੇ ਉੱਤੇ ਚਾਹੇ ਹੋਏ, ਗਿਣਤੀ ਵੱਡੀ ਹੈ ਉਹਨਾਂ ਦੀ, ਦਸ ਹਜ਼ਾਰ ਛੋਟੀ ਨਹੀਂ ਹੁੰਦੀ ਹੈ। ਉਹ ਵੀ ਪੰਜਾਬ ਸੂਬੇ 'ਚ ਪਹਿਲੀ ਵਾਰ ਹੋਇਆ ਕਿ ਇੱਕੋ ਵਾਰੀ 'ਚ ਹੀ ਸੁਹਾਗਾ ਫੇਰ ਦਿੱਤੀ ਥੱਲੜੇ ਹੇਠਲੇ ਹਿੱਸੇ ਦੇ ਵਿੱਚ। ਉਹਨੂੰ ਲੈ ਕੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਇੱਕ ਵੱਖਰੀ ਸਟੇਟਮੈਂਟ ਆ ਗਈ ਇੱਕ ਇੰਟਰਵਿਊ ਦੇ ਵਿੱਚ। ਉਹ ਇਹ ਕਹਿ ਰਿਹਾ ਕਿ ਕਾਂਗਰਸ ਨੂੰ ਵੋਟਾਂ ਪਾਈਆਂ, ਉਹਦਾ ਖਮਿਆਜਾ ਭੁਗਤਣਾ ਪਿਆ ਉਹਨਾਂ ਮੁਲਾਜ਼ਮਾਂ ਨੂੰ, ਤੇ ਪੰਜਾਬ ਸਰਕਾਰ ਘਬਰਾ ਗਈ ਕਿਤੇ ਕਾਂਗਰਸ ਦੇ ਵੋਟਰ ਨੇ, ਇਸ ਕਰਕੇ ਬਦਲੋ ਇਹਨਾਂ ਨੂੰ।
ਮੈਨੂੰ ਤਾਂ ਲੱਗਦਾ ਇਸ ਸਟੇਟਮੈਂਟ ਦਾ ਕੋਈ ਲੈਣਾ ਦੇਣਾ ਨਹੀਂ। ਇਹ ਕਾਂਗਰਸ ਪਾਰਟੀ ਦੇ ਪ੍ਰਧਾਨ ਜਾਂ ਮੈਂਬਰ ਪਾਰਲੀਮੈਂਟ ਦੀ ਸਟੇਟਮੈਂਟ ਹੈ, ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਸਟੇਟਮੈਂਟ ਹੋ ਸਕਦੀ ਹੈ। ਘੱਟੋ ਘੱਟ ਇੱਕ ਪਾਰਟੀ ਦਾ ਪ੍ਰੈਜ਼ੀਡੈਂਟ, ਇੱਕ ਨੈਸ਼ਨਲ ਪਾਰਟੀ ਦਾ ਪ੍ਰੈਜ਼ੀਡੈਂਟ ਆ, ਉਸ ਪਾਰਟੀ ਦੇ ਪ੍ਰੈ ਕੋਈ ਵੀ ਹੋਵੇ, ਚਾਹੇ ਉਹ ਐਮ ਐਲ ਏ ਚਾਹੇ ਉਹ ਪਾਰਟੀ ਦਾ ਪ੍ਰਧਾਨ, ਉਹਦੀ ਗੱਲ ਦੇ ਵਿੱਚ ਦਲੀਲ ਹੋਣੀ ਚਾਹੀਦੀ, ਉਹਦੀ ਗੱਲ ਦੇ ਵਿੱਚ ਆਰਗੂਮੈਂਟ ਹੋਣੀ ਚਾਹੀਦੀ, ਉਹਦੀ ਗੱਲ ਦੇ ਵਿੱਚ ਵਜ਼ਨ ਹੋਣਾ ਚਾਹੀਦਾ, ਉਹਦੀ ਗੱਲ ਦੇ ਵਿੱਚ ਹਾਸੋਹੀਣੀ ਨਹੀਂ ਹੋਣੀ ਚਾਹੀਦੀ ਗੱਲ, ਜਾਂ ਬੇਤੁਕੀ ਨਹੀਂ ਹੋਣੀ ਚਾਹੀਦੀ ਹੈਗੀ। ਇਹ ਕਿਵੇਂ ਡਿਸਾਈਡ ਕਰ ਲਿਆ ਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਸਾਹਿਬ ਜੋਤਸ਼ੀ ਆ ਜਾਂ ਉਹਦੇ ਕੋਲ ਪੈਰਾਮੀਟਰ ਨੇ ਕੋਈ, ਕਿਹੜੇ ਮਾਪਦੰਡ ਨੇ ਕਿ ਉਹਨੂੰ ਕਹਿ ਪਤਾ ਲੱਗਿਆ ਕਿ ਦਸ ਹਜ਼ਾਰ ਜਿਹੜੇ ਮੁਲਾਜ਼ਮ ਬਦਲੇ ਉਹ ਸਾਨੂੰ ਵੋਟਾਂ ਪਾਈਆਂ ਨੇ? ਯਾਰ ਪੁਲਿਸ ਦਾ ਰਾਜਸੀਕਰਨ ਕਿਉਂ ਕਰ ਰਹੇ ਹੋ ਗਿਆ ਤੁਸੀਂ? ਤੇ ਸਰਕਾਰ ਦੇ ਹਾਰ ਦੀ ਮੋਹਰ ਲਗਾ, ਜਿਹੜੀ ਉਹ ਕਹਿੰਦੇ ਨੇ ਕਿ ਸਰਕਾਰ ਕਹਿ ਰਹੀ ਹੈ, ਮਲਵਿੰਦਰ ਸਿੰਘ ਕੰਗ ਨੇ ਕਰਕੇ ਅਸੀਂ ਅਫਸਰਾਂ ਕਰਕੇ ਹਾਰੇ ਨੇ। ਤੁਸੀਂ ਇਹਦਾ ਮਤਲਬ ਹੈ ਕਿ ਤੁਸੀਂ aam aadmi party ਦੀ ਜਾਂ ਮਲਵਿੰਦਰ ਸਿੰਘ ਕੰਗ ਦੀ ਬੋਲੀ ਬੋਲੀ ਹੈਗੀ ਆ, ਤੁਸੀਂ ਪਾਰਟੀ ਪ੍ਰੈਜ਼ੀਡੈਂਟ ਦੇ ਤੌਰ ਤੇ ਬੋਲੀ ਨਹੀਂ ਬੋਲੀ ਹੈਗੀ। ਇਹ ਦਲੀਲ ਦੇ ਵਿੱਚ ਬੇਦਲੀਲ ਆ। ਇੱਕ ਹੁੰਦੀ ਬਾਦਲੀਲ ਜਿਹਦਾ ਕੋਈ ਮੁਕਾਬਲਾ ਨਹੀਂ, ਇੱਕ ਹੁੰਦੀ ਬੇਦਲੀਲ ਜਿਹਦਾ ਕੋਈ ਸਿਰ ਪੈਰ ਨਹੀਂ ਹੈਗਾ। ਇਹ ਸਟੇਟਮੈਂਟ ਬੜੀ ਹਾਸੋਹੀਣੀ ਜਿਵੇਂ ਲੱਗੀ ਮੈਨੂੰ, ਇੱਕ ਪਾਰਟੀ ਪ੍ਰੈਜ਼ੀਡੈਂਟ ਦੀ ਸਟੇਟਮੈਂਟ ਨਹੀਂ ਲੱਗੀ ਹੈਗੀ। ਹੁਣ ਰਹੀ ਗੱਲ ਕਿ ਸਰਕਾਰ ਤੇ ਹਾਰ ਪਚਾ ਨਹੀਂ ਰਹੀ, ਉਹ ਉਹ ਕਬੂਲ ਨਹੀਂ ਕਰ ਰਹੀ ਪਈ, ਉਹਨਾਂ ਨੂੰ ਇੱਕੋ ਇੱਕ ਸਦਮਾ ਕਰ ਗਏ ਕਿ ਅਸੀਂ ਕਿਵੇਂ ਹਾਰ ਗਏ, ਅਸੀਂ ਹਾਰ ਕਿਵੇਂ ਸਕਦੇ ਸੀ, ਸਾਡੀ ਕਿਸਮਤ ਤੇ ਜਿੱਤ ਹੀ ਲਿਖੀ ਹੋਈ ਆ, ਸਾਨੂੰ ਮਾਈ ਦਾ ਲਾਲ ਕੋਈ ਹਰਾ ਨਹੀਂ ਸਕਦਾ। ਇਹ ਤਾਂ ਇਹ ਵੀ ਕਹਿੰਦੇ ਨੇ ਕਿ ਡਾਇਨਾਸੌਰ ਆ ਜਾਣਗੇ ਪਰ ਅਕਾਲੀ ਦਲ ਨਹੀਂ ਆਉਣਗੇ ਨਾ। ਇਹ ਕੁਦਰਤ ਆ, ਸਿਸਟਮ ਆ, ਬਦਲਾਅ ਆ, ਕੀ ਪਤਾ ਕੱਲ੍ਹ ਨੂੰ ਸਤਾਈ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣ ਜੇ। ਪਰ ਇਹ ਮੈਨੂੰ ਲੱਗਦਾ ਕਿ ਇਹ ਜਿਹੜੀਆਂ ਗੱਲਾਂ ਹੁਣ ਕਰ ਰਹੀਆਂ ਮਲਵਿੰਦਰ ਸਿੰਘ ਕੰਗ ਹੋਣੀ ਕਿ ਅਫਸਰਾਂ ਨੇ ਸਾਨੂੰ ਵੋਟ ਨਹੀਂ ਵੀ, ਪੁਲਿਸ ਵਾਲੇ ਨਸ਼ੇ ਦੇ ਨਾਲ ਉਹਨਾਂ ਲੋਕਾਂ ਨਾਲ ਮਿਲੇ, ਜਿਹੜੇ ਬੇਸਿਕਲੀ ਪੰਜਾਬ ਸਰਕਾਰ ਨੇ, aam aadmi party ਨੇ ਕੀ ਕੀਤਾ, ਪੰਜਾਬ ਦੀ ਪੁਲਿਸ ਤੇ ਪੰਜਾਬ ਦੀ ਬਿਊਰੋਕ੍ਰੇਸੀ, ਬਿਊਰੋਕ੍ਰੇਸੀ ਇਨ ਦਾ ਸੈਂਸ ਜਿਹੜੇ ਵੱਡੇ ਅਫਸਰ ਨੇ, ਚਾਹੇ ਉਹ ਕਲਾਸ ਵਨ ਅਫਸਰ, ਡੀਐਸਪੀ ਲੈਵਲ ਦੇ, ਐਸਡੀਐਮ ਲੈਵਲ ਦੇ, ਤਹਿਸੀਲ, ਉਹਨਾਂ ਨੂੰ ਬਦਨਾਮ ਕਰ ਦਿੱਤਾ ਹੈਗਾ। ਉਸ ਤੇ ਮੋਹਰ ਰਾਜਾ ਅਮਰਿੰਦਰ ਸਿੰਘ ਵੜਿੰਗ ਹੋਣੀ ਲਾਈ ਜਾ ਰਹੇ। ਯਾਰ ਦਸ ਹਜ਼ਾਰ ਬੰਦਿਆਂ ਦੇ ਨਾਲ ਹੀ ਤੁਹਾਡੀ ਸੱਤ ਸੀਟਾਂ ਆ ਗਈਆਂ, ਬਾਕੀ ਲੋਕਾਂ ਨੇ ਤੁਹਾਨੂੰ ਵੋਟਾਂ ਨਹੀਂ ਪਾਈਆਂ। ਮੈਨੂੰ ਲੱਗਦਾ ਇਹਦੇ 'ਚ ਕੋਈ ਗੱਲ ਦਾ ਵਜ਼ਨ ਨਹੀਂ ਆ। ਪਰ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਗੱਲ ਤੇ ਕਿੰਨੀ ਕੀ ਤਵੱਜੋ ਦੇਣੀ ਬਣਦੀ ਹੈ, ਪਰ ਇਹਦੇ ਨਾਲ ਪੁਲਿਸ ਦੇ ਵਿੱਚ ਜ਼ਰੂਰ ਤਰਥੱਲੀ ਮੱਚੀ ਹੈਗੀ ਆ ਕਿ ਦਸ ਹਜ਼ਾਰ ਤੋਂ ਵੱਧ ਪੁਲਿਸ ਅਫਸਰ ਬਦਲਨੇ, ਸਿਪਾਹੀ ਤੋਂ ਲੈ ਕੇ ਥਾਣੇਦਾਰ ਤੱਕ। ਇਹ ਉਹ ਜੇ ਵਿਚਾਰੇ ਉਹ ਦੋਸ਼ੀ ਮੰਨ ਰਹੇ ਆਪਣੇ ਨੂੰ ਵੀ ਅਸੀਂ ਕਿਹਦਾ ਕਸੂਰ ਕਰ ਦਿੱਤਾ ਹੈਗਾ ਨਾ, ਸਾਡਾ ਕਸੂਰ ਕੀ ਆ, ਹਾਰੇ ਤੁਸੀਂ ਆਪਣੀ ਕਰਤੂਤ ਤੇ, ਤੇ ਸਾਰਾ ਹਾਰ ਦਾ ਜਿੰਮਾ ਦਸ ਹਜ਼ਾਰ ਮੁਲਾਜ਼ਮਾਂ ਤੇ ਸੁੱਟ ਦਿੱਤਾ ਹੈਗਾ।
ਕਿਸੇ ਨੇ aam aadmi party ਦੇ ਐਮ ਐਲ ਏ ਨੇ ਕਿਹਾ ਕਿ ਮੇਰੇ ਹਲਕੇ ਦੇ ਵਿੱਚ ਕੰਮ ਨਹੀਂ ਹੋਏ, ਮੇਰੀ ਸੁਣੀ ਨਹੀਂ ਗਈ, ਮੇਰੇ ਵਰਕਰ ਵਰਕਰ ਕਹਿੰਦੇ ਕਿ ਐਮ ਐਲ ਏ ਨਹੀਂ ਸੁਣਦੇ, ਐਮ ਐਲ ਏ ਕਹਿੰਦੇ ਹੈਗੇ ਨੇ ਮੰਤਰੀ ਨਹੀਂ ਸੁਣਦੇ ਹੈਗੇ।
ਕਈ ਥਾਵਾਂ ਦੇ ਉੱਤੇ ਤੇ ਪਟਿਆਲੇ ਵਾਲੇ ਪਾਸਿਓਂ ਇਹ ਦਲੀਲ ਆ ਗਈ ਸੀ, ਜਿਹੜੀ ਪਹਿਲੀ ਮੀਟਿੰਗ ਹੋਈ ਪਹਿਲੇ ਸ਼ੁਰੂਆਤ ਵਿੱਚ ਮੰਥਨ ਕਰਨ ਵਾਲੀ, ਕਹਿੰਦੇ ਰਾਮ ਮੰਦਿਰ ਦਾ ਮੁੱਦਾ ਭਾਰੂ ਪੈ ਗਿਆ ਸਾਡੇ ਤੇ, ਕਈਆਂ ਨੇ ਤੇ ਇੱਥੋਂ ਤੱਕ ਕਹਿ ਦਿੱਤਾ।
ਮਤਲਬ ਜਿੰਨੇ ਮੂੰਹ ਓਨੀਆਂ ਗੱਲਾਂ। ਕੋਈ ਕਹਿੰਦਾ ਸੀ ਰਾਮ ਮੰਦਿਰ ਦਾ ਮੁੱਦਾ ਭਾਰੂ ਹੋ ਗਿਆ, ਵੀ ਜੇ ਰਾਮ ਮੰਦਿਰ ਦਾ ਮੁੱਦਾ ਭਾਰੂ ਹੁੰਦਾ ਤੇ ਬੀਜੇਪੀ ਅਯੋਧਿਆ ਨਾ ਹਾਰਦੀ। ਜੇ ਰਾਮ ਮੰਦਿਰ ਦਾ ਮੁੱਦਾ ਹੁੰਦਾ ਤੇ ਚਾਰ ਸੌ ਚਾਰ ਸੀਟਾਂ ਹੀ ਆ ਜਾਣੀਆਂ ਸੀ।
ਪੰਜਾਬ 'ਚ ਵੀ ਦੋ ਚਾਰ ਆਉਂਦੀਆਂ,
ਹਾਂ, ਦੋ ਚਾਰ ਇੱਥੇ ਵੀ ਆ ਜਾਣੀਆਂ। ਤੇ ਫਿਰ ਬੀਜੇਪੀ ਵਾਲਿਆਂ ਨੂੰ ਨਿਤੀਸ਼ ਕੁਮਾਰ ਔਰ ਟੀਡੀਪੀ ਚੰਦਰਬਾਬੂ ਨਾਇਡੂ ਦੇ ਅੱਗੇ ਹੱਥ ਨਹੀਂ ਸੀ ਡਾਉਣੇ ਪੈਣੇ। ਇਹ ਤੇ ਗੱਲਾਂ ਨਾ ਮਤਲਬ ਹਾਰ ਨਹੀਂ ਕਬੂਲਣੀ। ਕਦੀ ਰਾਮ ਮੰਦਿਰ ਦਾ ਮੁੱਦਾ ਕਹਿਤਾ, ਫਿਰ ਪੁਲਿਸ ਵਾਲਿਆਂ ਤੇ ਗੁੱਸਾ ਕੱਢਤਾ। ਹੁਣ ਮਲਵਿੰਦਰ ਸਿੰਘ ਕੰਗ ਨੇ ਕਹਿਤਾ ਕਿ ਬਿਊਰੋਕ੍ਰੇਸੀ ਸਾਡੀ ਸੁਣਦੀ ਨਹੀਂ, ਉਹ ਅਕਾਲੀਆਂ ਨਾਲ ਤੇ ਕਾਂਗਰਸੀਆਂ ਨਾਲ ਮਿਲੇ ਹੋਏ ਸੀ। ਤੇ ਛੱਬੀ ਮਹੀਨੇ ਤੋਂ ਤੁਹਾਡੇ ਕੋਲ ਅਫਸਰ ਨਹੀਂ ਪਤਾ। ਫਿਰ ਇਹ ਜਿਹੜੇ ਛੱਬੀਆਂ ਮਹੀਨਿਆਂ ਦੇ ਵਿੱਚ ਜ਼ਿਲ੍ਹਿਆਂ ਦੇ ਵਿੱਚ ਡਿਪਟੀ ਕਮਿਸ਼ਨਰ ਲਾਏ ਨੇ, ਐਸ ਐਸ ਪੀ ਲਾਏ ਨੇ, ਡੀ ਐਸ ਪੀ ਲਾਏ ਨੇ, ਤਹਿਸੀਲਦਾਰ ਲਾਏ ਨੇ, ਬੀ ਡੀ ਪੀ ਓ ਲਾਏ ਨੇ, ਐਸ ਡੀ ਐਮ ਲਾਏ ਨੇ, ਜੋ ਵੀ ਲਾਏ ਨੇ, ਉਹ ਕਿੰਨੇ ਲਾਏ ਨੇ? ਉਹ ਅਕਾਲੀਆਂ ਨੇ ਐਸ ਐਸ ਪੀ ਲਾਏ ਨੇ, ਉਹ ਕਾਂਗਰਸੀਆਂ ਨੇ ਡਿਪਟੀ ਕਮਿਸ਼ਨਰ ਲਾਏ ਨੇ, ਉਹ ਅਕਾਲੀਆਂ ਨੇ ਐਸ ਡੀ ਐਮ ਲਾਏ ਨੇ, ਜਾਂ ਕਾਂਗਰਸੀਆਂ ਨੇ ਤਹਿਸੀਲਦਾਰ ਲਾਏ ਨੇ, ਜਾਂ ਬੀਜੇਪੀ ਵਾਲਿਆਂ ਨੇ ਲਾਏ? ਸਾਨੂੰ ਦੱਸੋ ਕਿੰਨੇ ਲਾਏ ਨੇ? ਜੇ ਇਹਦਾ ਮਤਲਬ ਜੇ ਅਕਾਲੀਆਂ ਦੀ ਕਾਂਗਰਸੀ ਦੇ ਸੁਣੀ ਆ, ਫਿਰ ਐਸ ਐਸ ਪੀ, ਡੀ ਸੀ ਜਾਂ ਜੋ ਵੀ ਅਫਸਰ ਨੇ ਫੀਲਡ ਦੇ ਵਿੱਚ, ਉਹ ਅਕਾਲੀਆਂ ਨੇ ਲਾਏ ਨੇ, ਕਾਂਗਰਸ ਨੇ ਲਾਏ ਨੇ ਕਿ ਬੀਜੇਪੀ ਨੇ ਲਾਏ, ਇਹ ਦੱਸਣ ਭਈ ਲਾਏ ਤੇ ਤੁਸੀਂ ਆ ਔਰ ਲੱਗੇ ਕਿੱਥੋਂ ਆ? ਪੰਜਾਬ ਦਾ ਬੱਚਾ ਬੱਚਾ ਜਾਣਦਾ ਕਿਹਦੀ ਚੱਲਦੀ ਆ ਬਿਊਰੋਕ੍ਰੇਸੀ ਦੇ ਵਿੱਚ। ਸਭ ਤੋਂ ਪਹਿਲਾਂ ਰਿਪੋਰਟਾਂ ਕਿਹਨੂੰ ਜਾਂਦੀਆਂ, ਬੱਚਾ ਬੱਚਾ ਜਾਣਦਾ ਹੈਗਾ। ਤੇ ਜੇ ਹੁਣ ਵੀ ਤੁਸੀਂ ਆਪਣੀ ਹਾਰ ਕਬੂਲ ਨਹੀਂ ਕਰ ਰਹੇ, ਦਾ ਮਤਲਬ ਤੁਸੀਂ ਕੰਧ ਤੇ ਲਿਖਿਆ ਨਹੀਂ ਪੜ੍ਹ ਰਹੇ ਹੈਗੇ। ਜੇ ਅੱਜ ਤੁਹਾਡੇ ਤੇਰਾਂ ਚੋਂ ਤਿੰਨ ਆਈਆਂ ਤੇ ਸਤਾਈ ਦੇ ਵਿੱਚ ਅਗਰ ਇਹੋ ਤੁਸੀਂ ਹਾਰ ਤੇ ਸਮਰਥਨ ਨਹੀਂ ਕਰੋਗੇ ਜਾਂ ਆਪਣੀ ਹਾਰ ਕਬੂਲਣ ਦੀ ਬਜਾਏ ਦੂਜਿਆਂ ਤੇ ਭਾਂਡਾ ਭੰਨੋਗੇ, ਤੇ ਸਤਾਈ ਦੇ ਵਿੱਚ ਫਿਰ ਤੁਹਾਡੀਆਂ ਬਾਨਵਿਆਂ ਦੀ ਜਗ੍ਹਾ ਜਾਂ ਉਨੱਤੀ ਆਉਣਗੀਆਂ ਜਾਂ ਨੌ ਆਉਣਗੀਆਂ ਜਾਂ ਦੋ ਆਉਣਗੀਆਂ। ਇਸ ਕਰਕੇ ਹਾਰ ਕਬੂਲਣੀ ਸਿੱਖੋ, ਜਿੱਤ ਪੱਕੀ ਨਹੀਂ ਹੁੰਦੀ ਹੈਗੀ। ਜਿੱਤੇ ਕਿਉਂ ਨਹੀਂ, ਉਹ ਵਜ੍ਹਾ ਹੋਣੀ ਚਾਹੀਦੀ, ਹਰ ਇੱਕ ਉਹ ਵਜ੍ਹਾ ਹੋਣੀ ਚਾਹੀਦੀ। ਅਸੀਂ ਕਦੀ ਪੁਲਿਸ ਵਾਲੇ ਬਦਲਤੇ, ਕਦੀ ਅਸੀਂ ਅਫਸਰਾਂ ਤੇ ਕਹਿ ਤਾ ਕਿ ਮਿਲੇ ਹੋਏ ਨੇ। ਮੈਨੂੰ ਲੱਗਦਾ ਕਿ ਇਹ ਗੱਲ ਸਰਾਸਰ ਗਲਤ ਆ। ਤੁਸੀਂ ਹੁੰਦਾ ਪੁਲਿਸ ਪੁਲਿਸ ਦਾ ਰਾਜਸੀਕਰਨ ਹੁੰਦਾ, ਪੁਲਿਸ ਕਹਿਣ ਤੇ ਚੱਲਦੀ ਹੈ, ਕੋਈ ਸ਼ੱਕ ਨਹੀਂ। ਹਿੰਦੁਸਤਾਨ ਦੀਆਂ ਜਿੰਨੀਆਂ ਵੀ ਸਰਕਾਰਾਂ, ਭਾਰਤ ਦੀਆਂ ਜਿੰਨੀਆਂ ਵੀ ਸਰਕਾਰਾਂ, ਪੁਲਿਸ ਤੇ ਲਗਭਗ ਉਹਨਾਂ ਸਟੇਟ ਦੇ ਕਹਿਣ ਤੇ ਚੱਲਦੀ ਹੈ, ਪਰ ਉਹ ਸਟੇਟ ਦੇ ਕਹਿਣ ਤੇ ਵੋਟਾਂ ਤੇ ਨਹੀਂ ਪਾਉਂਦੀ ਹੈਗੀ। ਉਹਨਾਂ ਵੇਖਣਾ ਮੁਲਾਜ਼ਮਾਂ ਨੂੰ ਵੀ ਇਸ ਵਾਰ ਕੀ ਆ ਯਾਰ, ਬਾਈ ਦੇ ਵਿੱਚ ਪੰਜਾਬ ਦੇ ਮੁਲਾਜ਼ਮਾਂ ਨੇ ਅੱਜ ਵੀ ਕਹਿੰਦੇ ਕਿ ਅਸੀਂ ਵੋਟਾਂ ਪਾਈਆਂ ਆਪ ਨੂੰ, ਪਰ ਪਛਤਾਉਂਦੇ ਅਸੀਂ।
ਖਾਸ ਕਰਕੇ ਕੱਚੇ ਮੁਲਾਜ਼ਮ ਖਾਸ ਕਰਕੇ ਸ਼ਰੇਆਮ ਕਹਿੰਦੇ ਆ।
ਹਾਂ, ਤੇ ਉਹਨਾਂ ਨੇ ਤੁਸੀਂ ਕੰਮ ਨਹੀਂ ਕੀਤੇ ਹੈਗੇ, ਉਹਨਾਂ ਨੇ ਇਸ ਵਾਰ ਬਾਕੀਆਂ ਪਾਰਟੀਆਂ ਨੂੰ ਪਾ ਦਿੱਤੀਆਂ ਹੈਗੀਆਂ। ਪਰ ਮੈਨੂੰ ਲੱਗਦਾ ਕਿ ਇਸ ਮਸਲੇ ਵਿੱਚ ਮੰਥਨ ਹੋਣਾ ਚਾਹੀਦਾ। ਸਰਕਾਰ ਉਸ ਲੈਵਲ ਤੇ ਲੱਗਦਾ ਮੰਥਨ ਨਹੀਂ ਕਰ ਪਈ ਹੋਊਗੀ। ਜੇ ਇਹ ਗੱਲਾਂ ਬਾਹਰ ਹੈ, ਕੋਈ ਅਯੋਧਿਆ ਦਾ ਰਾਮ ਮੰਦਿਰ ਦੱਸੀ ਜਾ ਰਿਹਾ, ਕੋਈ ਪੁਲਿਸ ਵਾਲੇ ਬਦਲਦੇ, ਕੋਈ ਹੁਣ ਕਹਿੰਦੇ ਕਿ ਬਿਊਰੋਕ੍ਰੇਸੀ ਕਰਕੇ ਹਾਰ ਗਏ ਉਹ ਅਕਾਲੀਆਂ ਨੇ ਤੇ ਕਾਂਗਰਸ ਨੇ, ਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਹੁਣ ਇੱਕ ਆਪਣੀ ਡਫਲੀ ਵਜਾ ਦਿੱਤੀ ਹੈ, ਕਹਿੰਦੇ ਜੀ ਇਸ ਕਰਕੇ ਬਦਲ ਦਿੱਤੇ ਹੈਗੇ ਆ ਕਿ ਦਸ ਹਜ਼ਾਰ ਮੁਲਾਜ਼ਮ ਸਾਨੂੰ ਵੋਟਾਂ ਵੀ, ਤੇ ਫਿਰ ਬਾਕੀ ਜਿਹੜਾ ਪੰਜ ਲੱਖ ਮੁਲਾਜ਼ਮ ਆ ਉਹ ਕੀ ਗੱਲ ਬੀਜੇਪੀ ਨੂੰ ਪੈ ਗਿਆ ਜਾਂ ਅਕਾਲੀ ਦਲ ਨੂੰ ਪੈ ਗਿਆ ਹੈਗਾ? ਮਤਲਬ ਗੱਲ ਦੇ ਵਿੱਚ ਵਜਨ ਨਹੀਂ ਆ। ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਚਾਹੀਦਾ ਹੁਣ ਪਾਰਟੀ ਪ੍ਰੈਜ਼ੀਡੈਂਟ ਐਮਪੀਓ ਪਾਰਲੀਮੈਂਟ ਦੇ ਵਿੱਚ ਪੰਜਾਬ ਦੀਆਂ ਬੜੀਆਂ ਤੁਹਾਨੂੰ ਢੰਗ ਦੀਆਂ ਗੱਲਾਂ ਕਰਨੀਆਂ ਪੈਣੀਆਂ ਨੇ, ਵਾਜਬ ਗੱਲਾਂ ਕਰਨੀਆਂ ਪੈਣੀਆਂ। ਇਹੋ ਜਿਹੀਆਂ ਦਲੀਲਾਂ ਨਾ ਦਿਓ ਜਿਨ੍ਹਾਂ ਦਲੀਲਾਂ ਦਾ ਕੋਈ ਸਿਰ ਪੈਰ ਨਹੀਂ ਹੈ।